आऊ मैंणसी भानुशाली जानी कवि मंच काव जी रंगत में मुझे कच्ची रचना पेश करिया तो शीर्षक है दुखत लगे बेरूड़ा बेलाई भाग 13 दुखत लगे आंधरा लगाई आग 13 दुखत लगे नेरी निरखे नीडू थई ना तो बधौ जेसे ਉਹ ਕੋਇਲ ਨਿਕਰੇ ਕਾਗ ਤੇ ਦੁੱਖ ਤੇ ਲਗੇ ਖੂਬ ਪੀਰਾਏ ਨੇ ਖੀਰ ਵੇਂਧਾਰੀ ਵਡਾ ਕਈਉਂ ਉਹ ਨਿਕਰੇ ਕਾਰਾ ਨਾਗ ਤੇ ਦੁੱਖ ਤੇ ਲਗੇ ਪਗੋ ਬਣਾਏ ਪਾਕੇ ਜੋ ਕੋ ਅਜ ਪੁਗਾਈ ਚੁੰਝ ਤੈ ਉਹ ਪਾਜੀ ਲਾਰਾਈ ਪਾਗ ਤੇ ਦੁੱਖ ਤੇ ਲਗੇ ਛਬੀ ਜੈ ਜੀ ਛਬੀ ਜੈ ਜੀ ਦੂਈ ਬਨਾਈ ਦਜ ਉਜ ੜੀਏ ਦੂਚੇਨ ਏੜਾ ਧਾਜ ਥੇਰ ਦੋਖਤ ਲਗੇ ਬੇਰੂੜਾ ਬੇਲਾਈ ਬਾਗ ਥੇਰ ਦੋਖਤ ਲਗੇ ਆਂਧਰਾ ਲਗਾਈ ਆਗ ਥੇਰ ਦੋਖਤ ਲਗੇ ਫਸਤੂ ਜੀਏ ਕਛ